ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਏ ਹੋਏ ਹਾਂ ਸ੍ਰੀ ਪਟਨਾ ਸਾਹਿਬ, ਤੇ ਆਪਾਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੁਣ ਚੱਲੇ ਹਾਂ ਗੁਰਦੁਆਰਾ ਸੀਤਲ ਕੁੰਡ ਸਾਹਿਬ, ਜਿਹੜਾ ਕਿ ਇੱਥੋਂ 100 ਕਿਲੋਮੀਟਰ ਦੂਰ ਆ ਨਾ। 100 ਕਿਲੋਮੀਟਰ ਦੀ ਦੂਰੀ ਤੇ ਆਪਾਂ ਚੱਲ ਪਏ ਹਾਂ ਤੇ ਟਾਈਮ ਹੋ ਗਿਆ ਦੁਪਹਿਰ ਦੇ 12, ਤੇ ਗਰਮੀ ਬਹੁਤ ਜ਼ਿਆਦਾ ਆ। ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਤੇ ਆਪਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜਾ ਕੇ।
ਨਾਲ ਦੀ ਨਾਲ ਮੈਨੂੰ ਦੱਸਦਾ ਵੀ ਆਹ ਪੈ ਗਿਆ, ਚੱਕ ਦੇ, ਮੈਂ ਗੈਲਰੀ 'ਚ ਚੱਕੀ ਜਾਊਂ। ਹਾਂ, ਕਿਉਂਕਿ ਇੱਕ ਇੱਕ ਗੁਰਦੁਆਰੇ ਦੀ ਇੱਕ ਇੱਕ video ਕਰਤੀ ਮੈਂ, ਏਦਾਂ ਹੀ ਕਰਤੀ। ਚੱਲ ਠੀਕ ਆ, ਮੈਂ
ਰਸਤੇ 'ਚ ਆਹ ਪਹਾੜ ਆਏ ਨੇ। ਲਓ ਵੀ, ਰਸਤੇ 'ਚ ਪਹਾੜ ਆਏ ਨੇ, ਪਹਾੜ ਹੀ ਨੇ, ਪਹਾੜ ਹੀ ਨੇ।
ਬਈ ਇਹੋ ਜਿਹਾ ਪਹਾੜ ਚੜ੍ਹਨ ਦੀ ਬਹੁਤ ਵਧੀਆ ਹਨਾ।
ਹਾਂ।
ਚੜੀਏ।
ਗਰਮੀ
ਪਹਿਲੇ ਹੀ ਮੰਦਰ ਆ ਕੋਈ, ਹਨਾ?
ਇੱਥੋਂ ਰਹਿ ਗਏ ਆ 26 ਕਿਲੋਮੀਟਰ। ਹਾਂ, ਲੱਗਦਾ ਮੰਦਿਰ ਬਣਿਆ ਕੋਈ ਉੱਪਰ।
ਜੇ ਮਾੜਾ ਜਿਹਾ ਮੀਂਹ ਪੈ
ਇੱਥੋਂ ਰਹਿ ਗਿਆ 26 ਕਿਲੋਮੀਟਰ।
ਉਹ ਜਾਏ ਜਾਏ ਦੇ।
ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਤੇ ਐਵੇਂ ਦਾ ਰਸਤਾ ਆ ਖੜਾ ਟਾਂਗਾ ਵਾਲੇ। ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ ਰਾਜਗੀਰ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ ਰਾਜਗੀਰ, ਜਿਹੜਾ ਕਿ ਤਖਤ ਸ੍ਰੀ ਪਟਨਾ ਸਾਹਿਬ ਤੋਂ 100 ਕਿਲੋਮੀਟਰ ਦੀ ਦੂਰੀ ਤੇ ਆ। ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਆਹ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਆ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਸੜਕ ਚੱਲਦੀ ਆ ਇਦਾਂ। ਤੇ ਬਾਕੀ ਆਪਾਂ ਚੱਲਦੇ ਆਂ ਅੰਦਰ, ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦਾ ਗੇਟ ਆ, ਆਪਾਂ ਚੱਲਦੇ ਆਂ ਅੰਦਰ। ਤੇ ਆਹ ਸੜਕ ਚੱਲਦੀ ਆ। ਬਾਕੀ ਬੰਦੇ ਆਪਣੇ ਮਗਰ ਆ ਰਹੇ ਆ, ਆਜੋ ਭਾਈ। ਇਹ ਬਾਕੀ ਬੰਦੇ ਆਪਣੇ ਉੱਧਰ ਜਾ ਰਹੇ ਆ। ਤੇ ਗੱਡੀ ਵੀ ਅੰਦਰ ਹੀ ਆ ਰਹੀ ਆ, ਬਾਬਾ ਜੀ ਕਹਿੰਦੇ ਅੰਦਰ ਲਾ ਦਿਓ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਤੇ ਇੱਥੇ ਹੁੰਦੀ ਆ ਐਂਟਰੀ। ਇੱਥੇ ਮੋਬਾਈਲ ਨੰਬਰ ਤੇ ਗੱਡੀ ਦਾ ਨੰਬਰ ਲਿਖਦੇ ਆ। ਤੇ ਇੱਥੋਂ ਆਪਾਂ ਚੱਲਦੇ ਆ ਅੰਦਰ, ਦਰਸ਼ਨ ਕਰਾਉਣੇ ਆ ਤੁਹਾਨੂੰ। ਤੇ ਬਾਕੀ ਬੰਦੇ ਆਪਣੇ ਇੱਧਰ ਖੜੇ ਆ ਤੇ ਭਾਜੀ ਨੇ ਇੱਧਰ ਐਂਟਰੀ ਕਰਾ ਕੇ ਆਏ ਆ ਤੇ ਬਾਕੀ ਗੱਡੀ ਇੱਧਰ ਪਾਰਕਿੰਗ ਚ ਲਾਤੀ। ਹੁਣ ਆਪਾਂ ਚੱਲਦੇ ਆ। ਤੇ ਆਹ ਸਾਹਮਣੇ ਮੇਨ ਗੇਟ ਆ, ਇੱਥੋਂ ਆਪਾਂ ਅੰਦਰ ਆਏ ਆ ਤੇ ਇੱਧਰ ਹੈਗਾ ਜੋੜਾ ਘਰ। ਇੱਧਰ ਸਾਹਮਣੇ ਜੋੜਾ ਘਰ ਆ ਜੀ, ਇੱਥੇ ਤੁਸੀਂ ਜੋੜੇ ਜਮ੍ਹਾਂ ਕਰਾ ਸਕਦੇ ਹੋ। ਤੇ ਇੱਧਰ ਹੈਗੀ ਸਾਰੀ ਪਾਰਕਿੰਗ, ਇਹ ਸਾਰੀ ਪਾਰਕਿੰਗ ਆ, ਇੱਥੇ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ।
ਲਓ ਜੀ, ਆਪਾਂ ਜੋੜੇ ਘਰ 'ਚ ਜੋੜੇ ਜਮ੍ਹਾਂ ਕਰਾਤੇ ਜੀ ਤੇ ਗੱਡੀ ਆਪਾਂ ਪਾਰਕ ਕਰਤੀ। ਤੇ ਇੱਧਰ ਸਾਹਮਣੇ ਹੈਗਾ ਗੁਰੂ ਕਾ ਲੰਗਰ ਜੀ। ਆਹ ਜਿਹੜਾ ਰਸਤਾ ਜਾਂਦਾ ਗੁਰੂ ਕਾ ਲੰਗਰ ਤੇ ਆਹ ਰਸਤਾ ਜਾਂਦਾ ਦਰਬਾਰ ਸਾਹਿਬ ਨੂੰ। ਜਿਵੇਂ ਆਹ ਰਸਤਾ ਇੱਧਰ ਗੁਰੂ ਕਾ ਲੰਗਰ ਆ, ਇੱਧਰ ਦਰਬਾਰ ਸਾਹਿਬ ਆ। ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ ਆ। ਵਾਹਿਗੁਰੂ। ਤੇ ਧੁੱਪ ਕਾਫੀ ਜ਼ਿਆਦੇ ਆ। ਤੇ ਬਾਕੀ ਲਿਫਟ ਵੀ ਹੈਗੀ ਆ, ਜੇ ਤੁਸੀਂ ਲਿਫਟ ਆਉਣਾ ਤੁਸੀਂ ਲਿਫਟ ਵੀ ਆ ਸਕਦੇ ਹੋ। ਤੇ ਸਾਨੂੰ ਕਿਹਾ ਸੀ ਵੀ ਤੁਸੀਂ ਲਿਫਟ ਆ ਜਾਓ, ਪਰ ਕੋਈ ਗੱਲ ਨਹੀਂ, ਮੈਂ ਕਿਹਾ ਵੀ ਮੈਟ ਵਿਛੇ ਹੋਏ ਨੇ ਤਾਂ ਆਪਾਂ ਇੱਧਰ ਦੀ ਆ ਗਏ। ਵਾਹਿਗੁਰੂ। ਬਾਕੀ ਐਵੇਂ ਦੇ ਪਹਾੜ ਨੇ ਆਲੇ ਦੁਆਲੇ। ਪੱਥਰ ਪਿਆ ਦੇਖੋ। ਬਾਕੀ ਇੱਧਰ ਵੀ ਪਹਾੜ ਨੇ। ਪੈਰ ਮੱਚਦੇ ਥੋੜੇ ਜਿਹੇ ਧੁੱਪ ਕਰਕੇ। ਇੱਧਰ ਵੀ ਪਹਾੜ ਨੇ ਸਾਰੇ। ਵਾਹਿਗੁਰੂ। ਤੇ ਸਾਹਮਣੇ ਗਣੇਸ਼ ਜੀ ਦਾ ਮੰਦਿਰ ਆ ਜੀ। ਬਾਕੀ ਇੱਥੋਂ ਲਿਫਟ ਵੀ ਜਾਂਦੀ ਹੈ ਨੀਚੇ, ਤੁਸੀਂ ਪੌੜੀਆਂ ਵੀ ਆ ਸਕਦੇ ਹੋ ਤੇ ਲਿਫਟ ਵੀ ਜਾ ਸਕਦੇ ਹੋ। ਆਪਾਂ ਹੁਣ ਜਾਂਦੇ ਹੋਏ ਲਿਫਟ ਚੱਲੇ ਆ। ਬਾਕੀ ਇਹ ਸਾਰਾ ਆ ਗਏ ਜੀ, ਆ ਗਏ। ਆਪਾਂ ਪਾਰਕਿੰਗ ਦੇ ਵਿੱਚ ਆ ਗਏ ਤੇ ਇੱਧਰ ਸਾਰੀ ਪਾਰਕਿੰਗ ਆ ਜੀ, ਇਹ ਸਾਰੀ ਪਾਰਕਿੰਗ ਆ। ਲਓ ਜੀ, ਇੱਥੇ ਆਪਾਂ ਨੀਚੇ ਆ ਗਏ ਸੀਤਲ ਕੁੰਡ, ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ।
ਗੁਰਦੁਆਰਾ ਸ੍ਰੀ ਗੁਰੂ ਨਾਨਕ ਸੀਤਲ ਕੁੰਡ, ਜਿਹੜਾ ਕਿ ਬਿਹਾਰ ਦੇ ਰਾਜਗੀਰ ਨਗਰ ਵਿੱਚ ਵਸਿਆ ਗੁਰਦੁਆਰਾ ਸਾਹਿਬ ਆ ਤੇ ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ। ਬਾਕੀ ਜੋ ਸਾਰਾ ਇਤਿਹਾਸ ਆ ਬੋਰਡ ਦੇ ਉੱਪਰ ਲਿਖ ਕੇ ਦੱਸਿਆ ਗਿਆ, ਤੁਸੀਂ video ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਇਹ ਸਾਰਾ ਜੋ ਇਤਿਹਾਸ ਪੜ੍ਹ ਸਕਦੇ ਹੋ। ਇੱਥੇ ਗੁਰੂ ਨਾਨਕ ਸਾਹਿਬ ਪੂਰਬੀ ਉਦਾਸੀ ਸਮੇਂ ਸੰਨ 1506 ਵਿੱਚ ਆਏ ਸੀ। ਗੁਰੂ ਜੀ ਦਾ ਸ਼ਬਦ ਗਾਇਨ ਸੁਣ ਕੇ ਲੋਕ ਇਕੱਠੇ ਹੋਏ ਤੇ ਇਸ ਤਰ੍ਹਾਂ ਜਦੋਂ ਲੋਕ ਇਕੱਠੇ ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਇੱਥੇ ਜਲ ਦਾ ਸਰੋਤ ਪ੍ਰਗਟ ਕੀਤਾ ਜਾਵੇ। ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਸ਼ਬਦ ਗਾਇਨ ਦੀ ਅਰਦਾਸ ਨਾਲ ਸੀਤਲ ਜਲ ਪ੍ਰਗਟ ਕੀਤਾ ਸੀ। ਤੇ ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਨਾਨਕ ਸੀਤਲ ਕੁੰਡ ਤੇ ਬਾਕੀ ਬਿਹਾਰ ਦੇ ਰਾਜਗੀਰ ਜਿਹੜਾ ਨਗਰ ਆ, ਉਹਦੇ ਵਿੱਚ ਇਹ ਗੁਰਦੁਆਰਾ ਸਾਹਿਬ ਆ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੋ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਬਾਕੀ ਮੈਂ ਤੁਹਾਨੂੰ ਸਾਰਾ ਇਤਿਹਾਸ ਦੱਸਤਾ, ਬਾਕੀ ਤੁਸੀਂ video ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਬਾਕੀ ਕਰੋ ਜੀ ਦਰਸ਼ਨ।
ਬਾਕੀ ਜਿਹੜਾ ਤੁਸੀਂ ਸਾਹਮਣੇ ਹੁਣ ਇਹ ਪਾਣੀ ਦੇਖ ਰਹੇ ਹੋ, ਇਹੀ ਜਿਹੜਾ ਪਾਣੀ ਆ ਲੰਗਰ ਸਾਹਿਬ ਲਈ ਵਰਤਿਆ ਜਾਂਦਾ। ਇੱਥੋਂ ਹੀ ਮੋਟਰ ਲੱਗੀ ਹੋਈ ਆ, ਇੱਥੋਂ ਹੀ ਪਾਣੀ ਸਾਰਾ ਜਿਹੜਾ ਲੈ ਕੇ ਜਾਂਦੇ ਨੇ ਤੇ ਪਾਣੀ ਇੰਨਾ ਹੀ ਰਹਿੰਦਾ। ਇਹ ਗੁਰੂ ਸਾਹਿਬ ਨੇ ਜਦੋਂ ਬਚਨ ਕਰੇ ਤੀ ਆ ਕੇ, ਤਾਂ ਉਸ ਤੋਂ ਬਾਅਦ ਇਦਾਂ ਹੀ ਇਹ ਪਾਣੀ ਰਹਿੰਦਾ। ਤੇ ਇੱਥੇ ਬਾਕੀ ਐਵੇਂ ਦੀ ਦਰਖਤ ਨੇ, ਛਾਵਾਂ ਬਹੁਤ ਆ। ਆ ਬੈਠਣ ਨੂੰ ਇੱਧਰ ਚੇਅਰ ਨੇ। ਹੁਣ ਆਪਾਂ ਲੰਗਰ ਸਾਹਿਬ ਜਾਣਾ, ਹੁਣ ਆਪਾਂ ਗੁਰਦੁਆਰਾ ਤੇ ਲੰਗਰ 'ਚ ਪ੍ਰਸ਼ਾਦਾ ਪਾਣੀ ਛਕਦੇ ਹਾਂ ਜਾ ਕੇ। ਬਾਕੀ ਛਾਵਾਂ ਦੇਖੋ। ਬਾਕੀ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਐਵੇਂ ਦੇ ਪਹਾੜ ਆ, ਇਹ ਪਹਾੜ ਨੇ ਐਵੇਂ ਦੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ, ਤੁਸੀਂ ਦੇਖ ਸਕਦੇ ਹੋ। ਦੇਖੋ। ਤੇ ਹੁਣ ਆਪਾਂ ਚੱਲਦੇ ਆਂ ਲੰਗਰ ਹਾਲ 'ਚ, ਪ੍ਰਸਾਦਾ ਪਾਣੀ ਛਕਦੇ ਆਂ। ਤੇ ਇੱਧਰ ਸਾਹਮਣੇ ਲਿਫਟ ਹੀ ਚੱਲਦੇ ਆਂ, ਕਿਉਂਕਿ ਧੁੱਪ ਕਾਫੀ ਆ, ਪੈਰ ਮੱਚ ਜਾਂਦੇ ਆ।
ਆਪਾਂ ਲੰਗਰ ਹਾਲ ਚ ਆ ਗਏ ਜੀ, ਪ੍ਰਸਾਦਾ ਪਾਣੀ ਛਕਦੇ ਆ। ਬਾਕੀ ਬੰਦੇ ਆਪਣੇ ਇੱਧਰ ਬੈਠ ਗਏ। ਲਓ ਵੀ ਆਪਾਂ ਗੁਰਦੁਆਰਾ ਤੋਂ ਬਾਹਰ ਆ ਗਏ ਤੇ ਆਪਾਂ ਪ੍ਰਸਾਦਾ ਪਾਣੀ ਛਕ ਲਿਆ ਜੀ। ਤੇ ਇਹ ਸਾਰਾ ਗੁਰਦੁਆਰਾ ਇੱਧਰ। ਤੇ ਬਾਕੀ ਆਪਾਂ ਚੱਲਦੇ ਹਾਂ ਅੱਗੇ ਤੇ video ਨਾਲ ਬਣੇ ਰਹੋ। ਤੇ ਪਹਿਲਾਂ ਆਪਾਂ ਜੋੜੇ ਘਰ ਚੋਂ ਬੂਟ ਲੈ ਲਈਏ ਤੇ ਪੈਰ ਬਹੁਤ ਮੱਚਦੇ ਆ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਇੱਥੋਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗਰਮ ਕੁੰਡ, ਕਿਉਂਕਿ ਜਦੋਂ
ਹਾਂਜੀ, ਅੱਜ ਦੀ video ਨੂੰ ਆਪਾਂ ਐਂਡ ਕਰਦੇ ਹਾਂ ਜੀ। video ਤੁਹਾਨੂੰ ਚੰਗੀ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਸਾਰਿਆਂ ਦਾ ਇੱਥੇ ਤੱਕ video ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ video 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਐਵੇਂ ਦੇ ਚੱਲਦੇ ਆ ਰਥ ਕਹਿ ਸਕਦੇ ਆ ਆਪਾਂ ਇਹਨੂੰ। ਆ ਦੇਖੋ ਬਾਈ ਹੋਣੀ ਜਾਂਦੇ ਇੱਧਰ ਨੂੰ।